ਉਰੇ ਤੇ ਬਣਾਓਗੇ ਤੇ ਇੱਧਰੋਂ ਫਰੰਟ। ਆ ਉਰੇ, ਇੱਧਰ ਆ ਜਾ। ਵਿੱਚੇ ਆ ਜਾ, ਬੋਲ। ਦੁਬਾਰਾ ਤੇ ਬਣਾ। ਮੈਂ ਪਹਿਲਾਂ ਸਤਿ ਸ਼੍ਰੀ ਅਕਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਾ ਰਹੇ ਹਾਂ ਦਾਣਾ ਜਿਹੜਾ ਕੱਟੀਆਂ ਨੂੰ ਆ, ਇਹ ਕਾਰਗਿਲ ਦਾ ਪ੍ਰੋਟੀਨ ਦਾ ਥੈਲਾ ਜੀ ਇਹ। ਤੇ ਵਿੱਚ ਆਪਾਂ ਮਿਕਸ ਕਰੀ ਵੀ ਆ ਆਪਣੀ ਜਿਹੜੀ ਘਰ ਦੀ ਬਣਾ ਕੇ ਲਿਆਉਣੇ ਆ, ਤੇ ਆਪਾਂ ਪਾ ਰਹੇ ਇਹਨਾਂ ਨੂੰ। ਤੇ ਦਿਖਾ। ਤੇ ਹਾਂਜੀ ਵੀਰ ਜੀ, ਕਈ ਵਾਰ ਐ ਪ੍ਰੋਬਲਮ ਆ ਜਾਂਦੀ ਹੈ ਵੀ ਕੋਈ ਕੱਟੀ ਇੱਕ ਦੂਜੀ ਕੱਟੀ ਦੀ ਪੂੰਛ ਚੱਬ ਦਿੰਦੀ ਹੈ, ਜ਼ਖਮ ਹੋ ਜਾਂਦਾ ਹੈ। ਤੇ ਜ਼ਖਮ ਵਾਸਤੇ ਬਾਈ ਜੀ ਆਪਾਂ ਆ ਇੱਕ ਟਿਊਬ ਆ ਹਾਈਮੈਕਸ, ਹਾਈਮੈਕਸ ਟਿਊਬ ਆ ਜੀ, ਇਹ ਜ਼ਖਮਾਂ ਦੇ ਬਹੁਤ ਵਧੀਆ, ਬਹੁਤ ਛੇਤੀ ਆਰਾਮ ਕਰ ਦਿੰਦੀ ਆ। ਇੱਕ ਟੌਪੀ ਕੇਅਰ ਹੈ, ਸਪਰੇਅ ਆ ਜੀ, ਇਹ ਕੀੜਿਆਂ ਤੇ ਸੁੰਡ ਸੁੰਡ ਪੈ ਜਾਣ ਜ਼ਖਮ ਤੇ, ਉਹਦੇ ਪਰ ਵੀ ਕੰਮ ਕਰਦੀ, ਜ਼ਖਮ ਤੇ ਵੀ ਕੰਮ ਕਰਦੀ ਹੈ। ਮੱਖੀ ਨਹੀਂ ਕੋਈ ਜ਼ਖਮ ਤੇ ਬਹਿੰਦੀ ਹੈਗੀ, ਛੇਤੀ ਆਰਾਮ ਹੋ ਜਾਂਦਾ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ, ਫੇਸਬੁੱਕ ਤੇ ਫੋਲੋ ਕਰੋ, YouTube ਤੇ ਵੀ ਆਪਣੇ ਚੈਨਲ ਕਰੋ ਸਬਸਕ੍ਰਾਈਬ, ਤੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਵੀਡੀਓ ਨੂੰ ਵੱਧ ਤੋਂ ਵੱਧ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।